ਚਾਰ ਦਿਨ ਆਪਣੀ ਨੌਬਤ ਚੱਲੇ ਬਜਾਏ। ਭਗਤ ਸਾਹਿਬ ਜੀ ਬਖਸ਼ਿਸ਼ ਕਰਦੇ ਨੇ ਵੀ ਜਿਹਦੇ ਕੋਲ ਕੁਝ ਸਰਮਾਇਆ ਹੈ, ਕੁਝ ਮਾਇਆ ਹੈ, ਕੋਈ ਪਦਵੀ ਹੈ, ਉਹ ਇਸ ਮਾਇਆ ਦੇ ਨਾਲ ਆਪਣੀ ਪਦਵੀ ਦੇ ਕਾਰਨ ਸੰਸਾਰ ਦੇ ਜੀਵਾਂ ਉੱਤੇ ਹੁਕਮ ਕਰਦਾ, ਫਰਮਾਇਸ਼ਾਂ ਕਰਦਾ ਤੇ ਚਾਰ ਕੁ ਦਿਨ ਆਪਣੇ ਹੁਕਮ ਰੂਪੀ ਨਗਾਰਾ ਵਜਾਉਂਦਾ ਤੇ ਫੇਰ ਚਲੇ ਜਾਂਦਾ ਇੱਥੋਂ। ਇਹ ਚਾਰ ਕੁ ਦਿਨ ਦੀ ਖੇਡ ਆ, ਚਾਰ ਕੁ ਦਿਨ। ਇਹ ਹੁਕਮ ਸਦਾ ਨਹੀਂ ਚੱਲਦਾ ਰਹਿੰਦਾ, ਇਹ ਤਾਕਤ ਸਦਾ ਨਹੀਂ ਰਹਿੰਦੀ, ਇਹ ਨਗਾਰੇ ਸਦਾ ਨਹੀਂ ਕਿਸੇ ਦੇ ਵੱਜਦੇ। ਇਸ ਤਰ੍ਹਾਂ ਵੀ ਹੋਇਆ ਜਿਨ੍ਹਾਂ ਦੇ ਨਗਾਰੇ ਸੰਸਾਰ ਵਿੱਚ ਵੱਜਦੇ ਸਨ, ਸਮੇਂ ਦੇ ਨਾਲ ਉਹਨਾਂ ਦਾ ਨਗਾਰਚੀ ਵੀ ਕੋਈ ਨਹੀਂ ਰਹਿੰਦਾ, ਨਾ ਨਗਾਰਾ ਤੇ ਨਾ ਨਗਾਰਾ ਵਜਾਉਣ ਵਾਲਾ ਕੋਈ ਰਹਿੰਦਾ। ਇਹ ਚਾਰ ਕੁ ਦਿਨ ਦੀ ਖੇਡ ਹੈ। ਭਗਤ ਸਾਹਿਬ ਜੀ ਕਹਿੰਦੇ ਨੇ ਚਾਰ ਕੁ ਦਿਨ ਆਪਣੇ ਹੁਕਮ ਰੂਪੀ ਨਗਾਰੇ ਵਜਾਉਂਦੇ ਨੇ ਤੇ ਫਿਰ ਚਲੇ ਜਾਂਦੇ ਸੰਸਾਰ ਤੋਂ। ਇਤਨਕ ਖਟੀਆ, ਇੰਨੀ ਮਾਇਆ ਇਕੱਠੀ ਕਰ ਲਈ, ਗੱਠੀਆ ਗੰਢਾਂ ਬੰਨੀਆਂ ਉਹਦੀਆਂ, ਇੰਨੀ ਮਾਇਆ ਵੀ ਪੰਡਾਂ ਬੰਨ੍ਹ ਲਈਆਂ। ਮੱਟੀਆ ਗਾਗਰਾਂ ਦੇ ਵਿੱਚ ਪਾ ਕੇ, ਬਰਤਨਾਂ ਦੇ ਵਿੱਚ ਪਾ ਕੇ ਤੇ ਮਿੱਟੀ 'ਚ ਨੱਪ ਦਿੱਤੀ, ਇੰਨੀ ਮਾਇਆ। ਤੇ ਭਗਤ ਸਾਹਿਬ ਸਮਝਾਉਂਦੇ ਨੇ, ਪਿਆਰਿਆ ਸੰਗ ਨਾ ਕਛ ਲੈ ਜਾਏ। ਠੀਕ ਹੈ, ਇੱਥੇ ਤੇਰਾ ਹੁਕਮ ਚੱਲਦਾ, ਤੇਰੇ ਨਗਾਰੇ ਵੱਜਦੇ, ਨੌਬਤਾਂ ਵੱਜਦੀਆਂ, ਮਾਇਆ ਸਰਮਾਇਆ ਤੇਰੇ ਕੋਲ ਬਹੁਤ ਹੈ, ਬੈਂਕਾਂ ਵਿੱਚ ਐਫ ਡੀਆਂ ਕੀਤੀਆਂ ਪਈਆਂ। ਉਦੋਂ ਬੈਂਕਾਂ ਨਹੀਂ ਸੀ ਹੁੰਦੀਆਂ, ਉਦੋਂ ਮਿੱਟੀ 'ਚ ਨੱਪ ਦਿੰਦੇ ਸਨ।
ਪਰ ਜਦੋਂ ਇੱਥੋਂ ਤੁਰਿਆ ਨਾ, ਉਦੋਂ ਇਹਨਾਂ ਚੀਜ਼ਾਂ ਚੋਂ ਕੋਈ ਨਾਲ ਨਹੀਂ ਜਾਣੀ, ਇਹ ਮਾਇਆ ਵੀ ਨਾਲ ਨਹੀਂ ਜਾਣੀ। ਇਸ ਸ਼ਬਦ ਦੇ ਅੰਦਰ ਭਗਤ ਸਾਹਿਬ ਜੀ ਨੇ ਜੋ ਇਸ ਸੰਸਾਰ ਦੇ ਵਿੱਚ ਮਨੁੱਖ ਦੇ ਮਿੱਤਰ ਮੰਨੇ ਨੇ ਨਾ, ਉਹਨਾਂ ਚੀਜ਼ਾਂ ਦੀ ਮਿੱਤਰਤਾ ਦੇ ਬਾਬਤ ਦੱਸਿਆ। ਕਿਉਂਕਿ ਜਿਸ ਵੇਲੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮੱਕੇ ਗਏ ਸਨ, ਗੁਰੂ ਸਾਹਿਬ ਦਾ ਤੇਜ ਪ੍ਰਤਾਪ ਉੱਥੋਂ ਦੇ ਨਿਵਾਸੀਆਂ ਨੇ ਵੇਖੀ ਔਰ ਜਿਹੜੇ ਹੱਜ ਕਰਨ ਵਾਸਤੇ ਗਏ, ਜੋ ਉੱਥੇ ਰਹਿਣ ਵਾਲੇ ਸਨ, ਉਹ ਇਕੱਠੇ ਹੋ ਕੇ ਗੁਰੂ ਨਾਨਕ ਸਾਹਿਬ ਜੀ ਦੇ ਕੋਲ ਆਏ। ਆਣ ਕਰਕੇ ਬਾਬਾ ਨਾਨਕ ਸਾਹਿਬ ਜੀ ਨੂੰ ਖੁਦਾ ਦਾ ਸਰੂਪ ਜਾਣ ਕੇ ਤੇ ਪੁੱਛਦੇ, ਕਹਿੰਦੇ ਬਾਬਾ ਨਾਨਕ ਸਾਹਿਬ, ਆ ਸਾਡਾ ਇਸ ਸਵਾਲ ਦਾ ਉੱਤਰ ਦਿਓ। ਕੀ ਪੁੱਛਿਆ ਇਹਨਾਂ? ਭਾਈ ਗੁਰਦਾਸ ਸਾਹਿਬ ਜੀ ਲਿਖਦੇ ਨੇ, ਪੁੱਛਣ ਗੱਲ ਈਮਾਨ ਦੀ ਕਾਜੀ ਮੁੱਲਾਂ ਇਕੱਠੇ ਹੋਈ, ਵੱਡਾ ਸਾਂਗ ਵਰਤਾਇਆ ਲੱਖ ਨ ਸਕੈ ਕੁਦਰਤ ਕੋਈ। ਪੁੱਛਣ ਖੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨ ਹੋਈ। ਬਾਬਾ ਨਾਨਕ ਸਾਹਿਬ ਜੀ ਸਾਨੂੰ ਦੱਸੋ ਵੀ ਹਿੰਦੂ ਵੱਡੇ ਆ ਕਿ ਮੁਸਲਮਾਨ, ਹਿੰਦੂ ਚੰਗੇ ਆ ਕਿ ਮੁਸਲਮਾਨ ਚੰਗੇ ਆ? ਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉੱਥੇ ਉੱਤਰ ਦਿੱਤਾ, ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਬਾਬਾ ਨਾਨਕ ਸਾਹਿਬ ਜੀ ਨੇ ਉੱਤਰ ਦਿੱਤਾ, ਕਹਿਣ ਲੱਗੇ ਹਾਜੀਓ, ਨਾ ਹਿੰਦੂ ਚੰਗੇ ਨਾ ਮੁਸਲਮਾਨ, ਨਾ ਹਿੰਦੂ ਮਾੜੇ ਨਾ ਮੁਸਲਮਾਨ। ਫਿਰ ਚੰਗਾ ਮਾੜਾ ਕੀ ਹੈ? ਕਹਿੰਦੇ ਚੰਗੇ ਮਾੜੇ ਇਹਨਾਂ ਦੇ ਕਰਮ ਨੇ, ਜਿਹੋ ਜਿਹੇ ਕਰਦੇ ਨੇ। ਜੇ ਮੁਸਲਮਾਨ ਚੰਗੇ ਕਰਮ ਕਰਦੇ ਉਹਨਾਂ ਨੂੰ ਸਤਿਕਾਰ ਮਾਣ ਮਿਲੇਗਾ, ਜਿਹੜੇ ਹਿੰਦੂ ਚੰਗੇ ਕਰਮ ਕਰਦੇ ਉਹਨਾਂ ਨੂੰ ਸਤਿਕਾਰ ਮਾਣ ਮਿਲੇਗਾ, ਤੇ ਜੇ ਮੁਸਲਮਾਨ ਮਾੜੇ ਕਰਮ ਕਰਦੇ ਨੇ ਤੇ ਨਰਾਦਰੀ ਹੋਣੀ ਹੋਣੀ। ਹਿੰਦੂ ਮਾੜੇ ਕਰਮ ਕਰਦੇ ਨਰਾਦਰੀ ਹੋਵੇਗੀ। ਹਿੰਦੂ ਮੁਸਲਮਾਨ ਦੋਏ ਦਰਗਹਿ ਅੰਦਰ ਲੈਣ ਨਾ ਢੋਈ। ਜੇ ਕਰਮ ਚੰਗੇ ਨਹੀਂ ਕਰਦੇ, ਭਾਵੇਂ ਕੋਈ ਹਿੰਦੂ ਤੇ ਭਾਵੇਂ ਕੋਈ ਮੁਸਲਮਾਨ, ਭਾਵੇਂ ਕਿਸੇ ਹੋਰ ਧਰਮ ਨੂੰ ਵੀ ਧਾਰਨ ਕਰਨ ਵਾਲਾ, ਜੇ ਕਰਮ ਚੰਗੇ ਨਹੀਂ ਕਰਦਾ ਤੇ ਦਰਗਾਹ ਦੇ ਵਿੱਚ ਉਹਨੂੰ ਢੋਈ ਨਹੀਂ ਮਿਲਣੀ।
ਇਹ ਇਤਿਹਾਸ ਜਦੋਂ ਕਵੀ ਸੰਤੋਖ ਸਿੰਘ ਜੀ ਨੇ ਸੁਣਾਇਆ ਨਾਨਕ ਪ੍ਰਕਾਸ਼ ਦੇ ਵਿੱਚ, ਉਹਨਾਂ ਨੇ ਫਿਰ ਇਹਨੂੰ ਹੋਰ ਖੋਲ੍ਹ ਕੇ ਬਿਆਨ ਕੀਤਾ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਪੁੱਛਣ ਵਾਲਿਆਂ ਨੂੰ, ਜਿਹੜੇ ਕਹਿੰਦੇ ਸਨ ਹਿੰਦੂ ਵੱਡੇ ਆ ਕਿ ਮੁਸਲਮਾਨ, ਸਾਨੂੰ ਦੱਸੋ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਕਿਹਾ ਸੀ, ਕਹਿਣ ਲੱਗੇ ਤੁਹਾਨੂੰ ਦੱਸਦੇ ਹਾਂ, ਇਸ ਸੰਸਾਰ ਦੇ ਅੰਦਰ ਮਨੁੱਖ ਦੇ ਤਿੰਨ ਮਿੱਤਰ ਮੰਨੇ ਨੇ, ਤਿੰਨ ਮਿੱਤਰ, ਤੇ ਉਹਨਾਂ ਦੀ ਮਿੱਤਰਤਾ ਕਿੱਥੋਂ ਕਿੱਥੋਂ ਤੱਕ ਨਿਭਦੀ ਆ ਇਹ ਵੀ ਦੱਸਦੇ। ਸਭ ਤੋਂ ਪਹਿਲਾ ਮਿੱਤਰ ਮੰਨਿਆ ਮਨੁੱਖ ਦਾ ਮਾਇਆ ਨੂੰ। ਮਾਇਆ ਇਸ ਦੀ ਮਿੱਤਰ ਹੈ, ਕਿਉਂਕਿ ਮਾਇਆ ਤੋਂ ਬਿਨਾਂ ਸੰਸਾਰ ਦਾ ਕਾਰਜ ਕੋਈ ਚੱਲਦਾ ਨਹੀਂ। ਸੰਸਾਰ ਦੇ ਵਿੱਚ ਰਹਿਣ ਵਾਸਤੇ ਮਾਇਆ ਦੀ ਜ਼ਰੂਰਤ ਹੈ। ਰੋਟੀ, ਕੱਪੜਾ, ਮਕਾਨ ਵਾਸਤੇ ਮਾਇਆ ਦੀ ਜ਼ਰੂਰਤ ਹੈ। ਤੇ ਮਾਇਆ ਕੋਲ ਨਾ ਹੋਵੇ ਤੇ ਸੰਸਾਰ ਵਿੱਚ ਮਾਣ ਸਤਿਕਾਰ ਵੀ ਨਹੀਂ ਮਿਲਦਾ। ਤੇ ਨਾਲ ਹੀ ਸਤਿਗੁਰੂ ਨੇ ਇਹ ਵੀ ਕਿਹਾ, ਪਰ ਇਸ ਮਾਇਆ ਦੀ ਮਿੱਤਰਤਾ ਓਨਾ ਚਿਰ ਤੱਕ ਜੇ ਜਿੰਨਾ ਚਿਰ ਤੱਕ ਸਰੀਰ 'ਚ ਸਵਾਸ ਚੱਲਦੇ। ਜਿੰਨਾ ਚਿਰ ਤੱਕ ਸਾਹ ਚੱਲਦੇ ਆ ਨਾ, ਓਨਾ ਚਿਰ ਤੱਕ ਮਾਇਆ ਇਹਦੀ ਮਿੱਤਰ ਆ, ਇਹਦਾ ਸਾਥ ਦੇਵੇਗੀ। ਕਈਆਂ ਨੂੰ ਤੇ ਵੈਸੇ ਪਹਿਲਾਂ ਵੀ ਛੱਡ ਜਾਂਦੀ ਹੈ ਨਾ, ਸਵਾਸ ਚੱਲਦੇ ਹੁੰਦੇ ਮਾਲਾ ਮਾਇਆ ਪਹਿਲਾਂ ਹੀ ਛੱਡ ਜਾਂਦੀ। ਪਰ ਜੇ ਵੱਧ ਤੋਂ ਵੱਧ ਇਹ ਕਿਸੇ ਦਾ ਸਾਥ ਦੇਵੇਗੀ ਤੇ ਓਨਾ ਚਿਰ ਤੱਕ ਜਿੰਨਾ ਚਿਰ ਤੱਕ ਸਰੀਰ 'ਚ ਸਵਾਸ ਚੱਲਦੇ। ਤੇ ਜਿੱਦਣ ਸਰੀਰ 'ਚ ਸਵਾਸ ਆਉਣੇ ਬੰਦ ਹੋ ਗਏ, ਬਾਬਾ ਕਬੀਰ ਸਾਹਿਬ ਵੀ ਅੱਜ ਦੇ ਸ਼ਬਦ ਵਿੱਚ ਕਹਿੰਦੇ ਕਹਿੰਦੇ ਇਤਨਕ ਖਟੀਆ ਗਠੀਆ ਮਟੀਆ ਸੰਗ ਨ ਕਛ ਲੈ ਜਾਏ, ਫਿਰ ਇਹ ਤੇਰੀ ਕੱਖ ਨਹੀਂ ਲੱਗਦੀ, ਫਿਰ ਨਹੀਂ ਤੇਰਾ ਕੱਖ ਵੀ ਸਵਾਰ ਸਕਦੀ। ਓਨਾ ਚਿਰ ਤੱਕ ਹੈ ਜਿੰਨਾ ਚਿਰ ਤੱਕ ਸਰੀਰ 'ਚ ਸਵਾਸ ਨੇ, ਓਨਾ ਚਿਰ ਤੱਕ ਇਹਨੂੰ ਵਰਤ ਕੇ ਭਲੇ ਦਾ ਕਾਰਜ ਕਰ ਲਵੇਂ ਤੇ ਸਫਲੀ ਹੋ ਜਾਂਦੀ ਆ, ਪਰ ਨਾਲ ਨਹੀਂ ਕਿਸੇ ਦੇ ਵੀ ਜਾਂਦੀ ਹੈ। ਇਸ ਤਰ੍ਹਾਂ ਜ਼ਰੂਰ ਹੈ ਵੀ ਕਿਸੇ ਕੋਲ ਹੈ ਸੀ, ਕਿਸੇ ਨੇ ਮਾੜੇ ਕੰਮ 'ਚ ਲਾ ਕੇ ਉਹ ਬਰਬਾਦ ਕਰ ਲਈ। ਕਿਸੇ ਕੋਲ ਹੈ ਸੀ, ਨਾਲ ਗੁਰੂ ਦੀ ਮੱਤ ਸੀ, ਉਹਨੇ ਭਲੇ ਦੇ ਕੰਮ ਵਿੱਚ ਲਾ ਕੇ ਤੇ ਸਫਲੀ ਕਰ ਲਈ, ਪਰ ਨਾਲ ਇਹ ਕਿਸੇ ਦੇ ਨਹੀਂ ਜਾਂਦੀ, ਕਿਸੇ ਦੇ ਨਾਲ ਨਹੀਂ ਜਾਂਦੀ। ਬਾਬਾ ਮਾਇਆ ਸਾਥ ਨਾ ਹੋਏ, ਇਨ ਮਾਇਆ ਜਗ ਮੋਹਿਆ ਵਿਰਲਾ ਬੂਝੈ ਕੋਏ।
ਇਸ ਕਰਕੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਅੰਦਰ ਭਗਤ ਸਾਹਿਬ ਜੀ ਕਹਿੰਦੇ ਨੇ ਵੀ ਜੇ ਤੇਰੇ ਕੋਲ ਹੈਗੀ ਆ ਨਾ, ਫਿਰ ਇਹਨੂੰ ਵਰਤੀ, ਇਹਨੂੰ ਖਰਚੀ ਤੇ ਭਲੇ ਦੇ ਕਾਰਜ ਵਾਸਤੇ ਖਰਚੀ। ਇਹ ਨਾ ਹੋਵੇ ਇਸ ਮਾਇਆ ਦੇ ਨਾਲ ਤੂੰ ਪੁੱਠੇ ਕੰਮ ਕਰਨ ਲੱਗ ਪਵੇਂ। ਇਸ ਮਾਇਆ ਦੇ ਨਾਲ ਗਾਉਣ ਵਾਲੀ ਵੀ ਵੇਖੀ ਜਾ ਸਕਦੀ ਆ, ਗੰਦੇ ਗਾਣੇ ਵੀ ਸੁਣੇ ਜਾ ਸਕਦੇ ਆ। ਇਸ ਮਾਇਆ ਦੇ ਨਾਲ ਘਰ ਵਿੱਚ ਰਾਗੀ ਸਿੰਘ ਬੁਲਾ ਕੇ ਕੀਰਤਨ ਵੀ ਸੁਣਿਆ ਜਾ ਸਕਦਾ। ਇਹ ਤੇਰੀ ਮਰਜ਼ੀ ਵੀ ਵਰਤੋਂ ਕਿਵੇਂ ਕਰਨੀ ਹੈ, ਪਰ ਇਹ ਸਫਲੀ ਹੋ ਜੂ ਜੇ ਭਲੇ ਦੇ ਕਾਰਜ ਵਾਸਤੇ ਲਾਏਗਾ। ਤੇ ਇਸ ਮਾਇਆ ਦੇ ਨਾਲ ਕਿਸੇ ਵਸਦੇ ਹੋਏ ਦਾ ਘਰ ਉਜਾੜਿਆ ਵੀ ਜਾ ਸਕਦਾ, ਮਾਇਆ ਦੇ ਬਲ ਨਾਲ ਹੈ ਨਾ। ਤੇ ਇਸ ਮਾਇਆ ਦੇ ਬਲ ਦੇ ਨਾਲ ਕੋਈ ਉਜੜਿਆ ਹੋਇਆ ਉਹਨੂੰ ਵਸਾਇਆ ਵੀ ਜਾ ਸਕਦਾ, ਉਹਦਾ ਭਲਾ ਵੀ ਕੀਤਾ ਜਾ ਸਕਦਾ। ਇਸ ਮਾਇਆ ਦੇ ਨਾਲ ਕਿਸੇ ਭੁੱਖੇ ਨੂੰ ਰੋਟੀ ਦਿੱਤੀ ਜਾ ਸਕਦੀ ਹੈ। ਇਸ ਮਾਇਆ ਦੇ ਨਾਲ ਕਿਸੇ ਨੰਗੇ ਨੂੰ, ਆ ਠੰਡ ਦੇ ਦਿਨ ਨੇ, ਕਿਸੇ ਕੋਲ ਜੋੜਾ ਨਹੀਂ, ਕਿਸੇ ਕੋਲ ਬਸਤਰ ਨਹੀਂ, ਕੋਈ ਗਰੀਬ ਵਿਚਾਰਾ ਮੋਟਾ ਨਹੀਂ ਲੈਣ ਜੋਗਾ, ਤੇ ਤੂੰ ਲੈ ਕੇ ਦੇ ਸਕਦਾ, ਭਲਾ ਇਹ ਸਫਲੀ ਹੋ ਜਾਊ। ਪਰ ਜੇ ਮਾਇਆ ਕੋਲ ਹੋਵੇ ਤੇ ਬੰਦਾ ਭਲੇ ਦੇ ਕਾਰਜ ਵਾਸਤੇ ਵਰਤੇ ਨਾ, ਤੇ ਭਗਤ ਸਾਹਿਬ ਕਹਿੰਦੇ ਨੇ, ਕਹਿੰਦੇ ਰੇ ਨਰ ਤੈਂ ਕਿਆ ਪੁਰਾਨ ਸੁਨ ਕੀਨਾ, ਅਨ ਪਾਵਨੀ ਭਗਤ ਨਹੀਂ ਉਪਜੀ, ਭੂਖੇ ਦਾਨ ਨਾ ਦੀਨਾ। ਪੁਰਾਣਾਂ ਦੀ ਕਥਾ ਵੀ ਸੁਣ ਲਈ, ਪਰ ਅੰਦਰ ਭਗਤੀ ਪੈਦਾ ਨਹੀਂ ਹੋਈ ਤੇ ਨਾ ਕਦੀ ਕਿਸੇ ਭੁੱਖੇ ਨੂੰ ਪ੍ਰਸ਼ਾਦਾ ਛਕਾਇਆ, ਤੇ ਫਾਇਦਾ ਕੀ ਇਸ ਮਾਇਆ ਦਾ? ਮਾਇਆ ਤੇਰੇ ਕੋਲ ਹੈ ਤੇ ਜੇ ਹੈ ਉਹਦੇ ਨਾਲ ਕਿਸੇ ਭੁੱਖੇ ਦਾ ਪੇਟ ਭਰ ਜਾਵੇ ਤੇ ਭਲਾ ਨਹੀਂ ਹੈ? ਕਿੰਨੀਆਂ ਅਸੀਸਾਂ ਦੇਵੇਗਾ, ਕਿੰਨਾ ਖੁਸ਼ ਹੋਵੇਗਾ ਅੰਦਰੋਂ। ਕਿਸੇ ਨੰਗੇ ਨੂੰ ਬਸਤਰ ਮਿਲ ਜਾਵੇ, ਕਿੰਨਾ ਖੁਸ਼ ਹੋਵੇਗਾ ਉਹ। ਪਰ ਜੇ ਇਸ ਪਾ ਕਾਰਜ ਵਾਸਤੇ ਵਰਤੀ ਨਹੀਂ ਤੇ ਫਿਰ ਫਾਇਦਾ ਕੀ ਇਹਦਾ? ਫਿਰ ਕੋਈ ਫਾਇਦਾ ਨਹੀਂ। ਤੇ ਭਗਤ ਸਾਹਿਬ ਕਹਿੰਦੇ ਨੇ ਇਹ ਤੇ ਚਾਰ ਕੁ ਦਿਨ ਆਪਣੀਆਂ ਤੂਤੀਆਂ ਵਜਾਈਆਂ, ਮਾਇਆ ਬਹੁਤੀ ਇਕੱਠੀ ਕਰ ਲਈ, ਪੰਡਾਂ ਬੰਨ੍ਹ ਲਈਆਂ, ਮਿੱਟੀ 'ਚ ਨੱਪ ਦਿੱਤੀ, ਤੇ ਜਦੋਂ ਤੁਰਿਆ ਨਾਲ ਨਾ ਤੁਰੀ ਇਹਦੇ। ਇਹਨੇ ਸਾਥ ਬਸ ਓਨਾ ਚਿਰ ਤੱਕ ਹੀ ਨਿਭਾਉਣਾ ਜਿੰਨਾ ਚਿਰ ਤੱਕ ਸਰੀਰ 'ਚ ਸਵਾਸ, ਉਦੋਂ ਬਾਅਦ ਗਾੜੀ ਨਹੀਂ ਇਹ ਨਾਲ ਜਾਂਦੀ। ਜਦੋਂ ਬੰਦਾ ਫੱਟੇ ਤੇ ਪੈ ਜਾਂਦਾ ਨਾ, ਉਹ ਭਾਵੇਂ ਕਿੰਨੀ ਵੀ ਜਾਇਦਾਦ ਦਾ ਮਾਲਕ ਹੋਵੇ, ਫਿਰ ਉਹ ਕੱਖ ਨਹੀਂ ਕਰ ਸਕਦਾ ਉਹਦੇ ਨਾਲ, ਕੁਛ ਵੀ ਨਹੀਂ ਸਵਾਰ ਸਕਦਾ, ਨਾ ਆਪਣਾ ਨਾ ਕਿਸੇ ਦਾ।
ਇਹਦਾ ਸਾਥ ਬਸ ਇੰਨਾ ਕੁ ਚਿਰ ਹੀ ਆ। ਇਸ ਕਰਕੇ ਕਹਿੰਦੇ ਇੰਨਾ ਚਿਰ ਤੱਕ ਤੇਰਾ ਸਾਥ ਹੈਗਾ ਤੇ ਜਿੰਨਾ ਚਿਰ ਤੱਕ ਤੇਰਾ ਸਾਥ ਨਿਭਾਉਂਦੀ ਓਨਾ ਚਿਰ ਤੱਕ ਭਲੇ ਦੇ ਕਾਰਜ ਵਾਸਤੇ ਵਰਤ। ਜੇ ਨਹੀਂ ਤੇ ਜਿਹੜੇ ਨਹੀਂ ਨਾ ਵਰਤਦੇ, ਜਿਨ੍ਹਾਂ ਦੀ ਬਿਰਤੀ ਇਹੋ ਜਿਹੀ ਆ ਵੀ ਬਸ ਦੂਜਿਆਂ ਦੇ ਕੋਲੋਂ ਵੀ ਖੋਹ ਖੋਹ ਕੇ ਆਪ ਹੀ ਇਕੱਠੀ ਕਰਕੇ ਰੱਖ ਛੱਡੋ, ਨਾ ਆਪ ਵਰਤਦੇ ਨਾ ਦੂਜਿਆਂ ਨੂੰ ਵਰਤਣ ਦਿੰਦੇ, ਉਹਨਾਂ ਦੀ ਹਾਲਤ ਕੀ ਹੁੰਦੀ ਹੈ? ਸਤਿਗੁਰੂ ਜੀ ਨੇ ਬਾਣੀ ਅੰਦਰ ਇੱਕ ਪ੍ਰਮਾਣ ਦਿੱਤਾ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਜਿਉ ਮਧ ਮਾਖੀ ਤਿਉ ਸਠੋਰ ਰਸ ਜੋਰ ਜੋਰ ਧਨ ਕੀਨਾ। ਜਿਵੇਂ ਸ਼ਹਿਦ ਦੀਆਂ ਮੱਖੀਆਂ ਫੁੱਲਾਂ ਤੇ ਜਾ ਜਾ ਕੇ ਬਹਿੰਦੀਆਂ ਨੇ, ਸ਼ਹਿਦ ਦੇ ਕਿਣਕੇ ਇਕੱਠੇ ਕਰ ਕਰਕੇ ਛੱਤੇ ਦੇ ਵਿੱਚ ਸ਼ਹਿਦ ਜਮ੍ਹਾਂ ਕਰਦੀਆਂ। ਜਿਹੜਾ ਤੇ ਉਹਨਾਂ ਖਾ ਲਿਆ ਵਰਤ ਲਿਆ ਉਹ ਤੇ ਠੀਕ ਆ, ਤੇ ਜਦੋਂ ਜਮ੍ਹਾਂ ਹੀ ਕਰੀ ਗਈਆਂ ਜਮ੍ਹਾਂ ਹੀ ਕਰੀ ਗਈਆਂ ਵਰਤਿਆ ਨਹੀਂ, ਫਿਰ ਕੀ ਹੁੰਦਾ ਹੈ? ਕਹਿੰਦੇ ਜਦੋਂ ਛੱਤਾ ਭਰ ਜਾਂਦਾ ਸ਼ਹਿਦ ਨਾਲ ਨਾ, ਜਿਹੜੇ ਸ਼ਹਿਦ ਚੋਣ ਵਾਲੇ ਹੁੰਦੇ ਉਹਨਾਂ ਨੂੰ ਪਤਾ ਲੱਗ ਜਾਂਦਾ, ਆਉਂਦੇ ਨੇ ਪਹਿਲਾਂ ਤੇ ਥੋੜ੍ਹੇ ਜਿਹੇ ਕੱਖ ਇਕੱਠੇ ਕਰਕੇ ਤੇ ਉਹਨਾਂ ਨੂੰ ਅੱਗ ਲਾਉਂਦੇ। ਜਦੋਂ ਅੱਗ ਮੱਚ ਜਾਂਦੀ ਨਾ ਮਾੜੀ ਜਿਹੀ, ਫਿਰ ਪਾਣੀ ਦਾ ਤਰੌਂਕਾ ਮਾਰਦੇ ਨੇ, ਉਹ ਧੂੰਆਂ ਹੋ ਜਾਂਦਾ, ਅੱਗ ਬੁਝ ਜਾਂਦੀ ਤੇ ਧੂੰਆਂ ਧੁਖਣ ਲੱਗ ਪੈਂਦੀ ਆ। ਉਹ ਉਹ ਜਿਹੜਾ ਧੂੰਆਂ ਬੜਾ ਕੌੜਾ ਹੁੰਦਾ ਹੈ, ਉਹ ਮੱਖੀਆਂ ਨੂੰ ਜਾ ਕੇ ਜਦੋਂ ਲੱਗਦਾ ਹੈ, ਉਹ ਬੜਾ ਕੌੜਾ ਧੂੰਆਂ ਤੇ ਮੱਖੀਆਂ ਪਾਸੇ ਹੋ ਜਾਂਦੀਆਂ ਛੱਤਾ ਛੱਡ ਕੇ। ਉਹ ਸ਼ਹਿਦ ਇਕੱਠਾ ਕਰਦੀਆਂ ਰਹੀਆਂ ਤੇ ਸ਼ਹਿਦ ਚੋਣ ਵਾਲੇ ਨੇ ਇੱਕ ਤੇ ਉਹਨਾਂ ਦੇ ਮੂੰਹ ਨੂੰ ਸਵਾਹ ਲੱਗੀ ਤੇ ਦੂਜਾ ਉਹਨਾਂ ਦਾ ਸ਼ਹਿਦ ਵੀ ਜਿਹੜਾ ਇਕੱਠਾ ਕੀਤਾ ਸੀ ਲੈ ਗਿਆ ਇਕੱਠਾ ਕਰਕੇ ਚੋ ਕੇ ਸਾਰਾ, ਉਹਨਾਂ ਦੇ ਪੱਲੇ ਕੀ ਪਿਆ, ਸਵਾਹ ਹੀ ਪਈ ਨਾ। ਇਸੇ ਤਰ੍ਹਾਂ ਜਿਹੜਾ ਮਨੁੱਖ ਮਾਇਆ ਇਕੱਠੀ ਕਰ ਕਰ ਹੀ ਰੱਖੀ ਜਾਂਦਾ ਹੈ, ਵਰਤਦਾ ਨਹੀਂ, ਨਾ ਆਪਣਾ ਭਲਾ ਨਾ ਕਿਸੇ ਦਾ ਭਲਾ। ਕਈਆਂ ਦੀ ਬਿਰਤੀ ਇਸ ਤਰ੍ਹਾਂ ਦੀ ਹੁੰਦੀ ਹੈ ਵੀ ਵਰਤਣੀ ਨਹੀਂ, ਇਕੱਠੀ ਕਰ ਕਰ ਰੱਖੀ ਜਾਓ, ਨਾ ਆਪ ਸੁੱਖ ਲੈਣਾ ਨਾ ਕਿਸੇ ਨੂੰ ਸੁੱਖ ਲੈਣ ਦੇਣਾ। ਤੇ ਸਤਿਗੁਰੂ ਕਹਿੰਦੇ ਨੇ ਇਸੇ ਤਰ੍ਹਾਂ ਹੀ ਜਿਹੜੇ ਮਾਇਆ ਇਕੱਠੀ ਕਰੀ ਜਾਂਦੇ, ਸਿਰਫ ਸ਼ਹਿਦ ਦੀਆਂ ਮੱਖੀਆਂ ਦੀ ਤਰ੍ਹਾਂ ਹਾਲਤ ਹੁੰਦੀ ਉਹਨਾਂ ਦੀ। ਮਰਤੀ ਬਾਰ ਲੇਹੋ ਲੇਹੋ ਕਰੀਐ ਭੂਤ ਰਹਿਣ ਕਿਹੋ ਦੀਆ। ਤੇ ਜਿੱਦਣ ਸਰੀਰ ਚੋਂ ਸਵਾਸ ਨਿਕਲ ਜਾਂਦੇ ਨੇ, ਉਦਣ ਘਰ ਦੇ ਕਹਿੰਦੇ ਲੈ ਚੱਲੋ ਲੈ ਚੱਲੋ, ਹੁਣ ਤੇ ਪ੍ਰੇਤ ਆ, ਹੁਣ ਇਹਨੂੰ ਘਰੇ ਰੱਖ ਕੇ ਕੀ ਕਰਨਾ। ਉਦਣ ਤੇਰੇ ਨਾਲ ਤੁਰਨੀ ਨਹੀਂ, ਨਾਲ ਨਹੀਂ ਇਹ ਜਾਣੀ। ਜਿੰਨਾ ਚਿਰ ਤੱਕ ਸਰੀਰ 'ਚ ਸਵਾਸ ਹੈ ਸਫਲ ਹੀ ਕਰ ਸਕਦਾ ਧਰਮ ਦੇ ਕਾਰਜ ਵਾਸਤੇ, ਗੁਰੂ ਘਰ ਲਾ ਕੇ ਗੁਰੂ ਦੀ ਸੇਵਾ ਵਿੱਚ, ਸੰਗਤ ਦੀ ਸੇਵਾ ਵਿੱਚ, ਇਸੇ ਤਰ੍ਹਾਂ ਵਿੱਦਿਆ ਦੇ ਖੇਤਰ ਦੇ ਵਿੱਚ ਜੇ ਤੇਰੇ ਕੋਲ ਹੈ, ਸਕੂਲ ਦੇ ਵਿੱਚ ਬੱਚਿਆਂ ਵਾਸਤੇ ਪਾਣੀ ਦੀ ਦਿੱਕਤ ਹੈ ਤੇ ਘਰ ਦੇ ਸੇਵਾ, ਸੇਵਾ ਹੀ ਹੈ, ਉਹ ਵੀ ਸੇਵਾ ਹੀ ਹੈ।
ਜੇ ਉਹਨਾਂ ਦੇ ਬੈਠਣ ਵਾਸਤੇ ਜਗ੍ਹਾ ਠੀਕ ਨਹੀਂ ਤੇ ਕਰਦੇ ਸੇਵਾ। ਜੇ ਕਿਸੇ ਬੱਚਾ ਦਾ, ਜਿਸ ਕਿਸੇ ਦਾ ਬੱਚਾ ਗਰੀਬ ਹੈ, ਨਹੀਂ ਵਿਚਾਰੇ ਕੋਲ ਕਿਤਾਬਾਂ ਹੈਗੀਆਂ ਤੇ ਕਰਦੇ ਸੇਵਾ, ਉਹ ਵੀ ਸੇਵਾ ਹੀ ਹੈ। ਰਾਹ ਵਿੱਚ ਜਾਣ ਵਾਲੇ ਰਾਹੀਆਂ ਦੀ ਸੁਵਿਧਾ ਵਾਸਤੇ ਕੋਈ ਸੇਵਾ ਕਰਨੀ, ਇਹ ਵੀ ਸੇਵਾ ਹੀ ਹੈ। ਫਿਰ ਇਹ ਸਫਲੀ ਹੋ ਜਾਵੇਗੀ। ਪਰ ਇੱਕ ਗੱਲ ਚੇਤੇ ਰੱਖੀ, ਨਾਲ ਨਹੀਂ ਇਹ ਜਾਣੀ। ਸੰਗ ਨਾ ਕਛ ਲੈ ਜਾਏ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਜਿੰਨਾ ਚਿਰ ਤੱਕ ਸਰੀਰ 'ਚ ਸਵਾਸ ਆ ਓਨਾ ਚਿਰ ਤੱਕ ਇਹ ਸਾਥ ਨਿਭਾਵੇਗੀ। ਜਿੱਦਣ ਸਰੀਰ 'ਚੋਂ ਸਵਾਸ ਖਤਮ ਹੋ ਗਏ, ਹਵਾ ਆਉਣੀ ਜਾਣੀ ਰੁਕ ਗਈ, ਉਦੋਂ ਇਹ ਤੇਰੀ ਕੱਖ ਨਹੀਂ ਲੱਗਦੀ। ਇਹਦੀ ਮਿੱਤਰਤਾ ਬਸ ਇਸੋਂ ਤੱਕ ਹੀ ਆ। ਰਹਾਓ, ਰਹਾਓ ਦਾ ਵਿਸ਼ਰਾਮ ਦਿੰਦੇ ਨੇ। ਤੇ ਭਗਤ ਜੀ ਕਹਿੰਦੇ ਦੇਹਰੀ ਬੈਠੀ ਮਿਹਰੀ ਰੋਵੈ, ਦੁਆਰੈ ਲਉ ਸੰਗ ਮਾਏ। ਡਿਉਢੀ ਤੱਕ ਬੈਠੀ ਘਰ ਵਾਲੀ ਇਸਤਰੀ ਰੋਂਦੀ ਜਾਂਦੀ ਹੈ, ਡਿਉਢੀ 'ਚ ਬਹਿ ਜਾਂਦੀ ਉਹ, ਉਹਨਾਂ ਦੀ ਮਰਜ਼ਾਦਾ ਭਗਤ ਸਾਹਿਬ ਜੀ ਜਿਸ ਇਲਾਕੇ ਦੇ ਰਹਿੰਦੇ। ਤੇ ਬਾਹਰ ਦੇ ਦਰਵਾਜ਼ੇ ਤੱਕ ਮਾਂ ਨਾਲ ਰੋਂਦੀ ਜਾਂਦੀ। ਘਰ ਦੀ ਡਿਉਢੀ ਤੱਕ ਇਸਤਰੀ ਘਰ ਦੀ ਜਿਹੜੀ ਵਿਆਹੀ ਹੋਈ ਹੈ ਉਹ ਨਾਲ ਜਾਂਦੀ ਰੋਂਦੀ ਸਰੀਰ ਦੇ, ਤੇ ਬਾਹਰਲੇ ਦਰਵਾਜ਼ੇ ਤੱਕ ਮਾਂ ਰੋਂਦੀ ਜਾਂਦੀ। ਫਿਰ ਇਹਦੋਂ ਅੱਗੇ ਮਰਹਟ ਲਗ ਸਭ ਲੋਗ ਕੁਟੰਬ ਪਇਓ। ਤੇ ਮਰਹਟ ਕਹਿੰਦੇ ਮੜੀਆਂ ਨੂੰ, ਤੇ ਮੜੀਆਂ ਤੱਕ ਬਾਕੀ ਪਰਿਵਾਰ ਜਿਹੜਾ ਸੀ, ਰਿਸ਼ਤੇਦਾਰ, ਸਾਕ ਸੰਬੰਧੀ, ਸੱਜਣ ਬੇਲੀ ਲੋਕ ਜਿਹੜੇ ਸਨ ਉਹ ਨਾਲ ਗਏ, ਉਹਨਾਂ ਮੜੀਆਂ ਤੱਕ ਜਾਣਾ ਕੀਤਾ। ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਦੂਜਾ ਮਿੱਤਰ ਇਹਦਾ ਪਰਿਵਾਰ ਆ। ਪਹਿਲੀ ਮਿੱਤਰ ਮਾਇਆ, ਤੇ ਮਾਇਆ ਦੀ ਮਿੱਤਰਤਾ ਹੈ ਜਿੰਨਾ ਚਿਰ ਤੱਕ ਸਰੀਰ 'ਚ ਸਵਾਸ ਚੱਲਦੇ ਨੇ, ਉਦੋਂ ਬਾਅਦ ਨਹੀਂ ਇਹ ਮਿੱਤਰ। ਦੂਜਾ ਮਨੁੱਖ ਦਾ ਮਿੱਤਰ ਮੰਨਿਆ ਜਾਂਦਾ ਪਰਿਵਾਰ। ਤੇ ਪਰਿਵਾਰ ਦੀ ਮਿੱਤਰਤਾ ਕਿੱਥੋਂ ਤੱਕ ਹੈ? ਭਗਤ ਕਬੀਰ ਸਾਹਿਬ ਕਹਿੰਦੇ ਨੇ ਦੇਹਰੀ ਲਉ ਦੇਹਰੀ ਬੈਠੀ ਮਿਹਰੀ ਰੋਵੈ, ਦੁਆਰੈ ਲਉ ਸੰਗ ਮਾਏ, ਮਰਹਟ ਲਗ ਸਭ ਲੋਗ ਕੁਟੰਬ ਪਇਓ। ਵੱਧ ਤੋਂ ਵੱਧ ਮੜੀਆਂ ਤੱਕ ਤੇਰੇ ਨਾਲ ਜਾਣਗੇ, ਉਥੋਂ ਤੱਕ ਤੇਰਾ ਇਹਨਾਂ ਸਾਥ ਨਿਭਾਉਣਾ ਹੀ। ਦੇਹੁਰੀ ਲਉ ਬਰੀ ਨਾਰ ਸੰਗ ਭਈ, ਆਗੈ ਸਜਣ ਸੁਹੇਲਾ, ਮਰਹਟ ਲਗ ਸਭ ਲੋਗ ਕੁਟੰਬ ਭਇਓ, ਆਗੈ ਹੰਸ ਹਕੇਲਾ। ਮੜੀਆਂ ਤੱਕ ਨਾਲ ਜਾਣਗੇ ਲੋਕ, ਪਰਿਵਾਰ, ਰਿਸ਼ਤੇਦਾਰ, ਸਾਕ ਸੰਬੰਧੀ, ਮੜੀਆਂ ਤੱਕ। ਜਦੋਂ ਮੜੀਆਂ ਦੇ ਵਿੱਚ ਲਿਜਾ ਕੇ ਅੰਗੀਠੇ ਤੇ ਰੱਖ ਕੇ ਤੇਰੇ ਸਰੀਰ ਨੂੰ ਅੱਗ ਲਾ ਦਿੱਤੀ, ਇਹਨਾਂ ਵਾਪਸ ਆ ਜਾਣਾ, ਫਿਰ ਤੇਰੇ ਨਾਲ ਕੋਈ ਨਹੀਂ।
ਜਦੋਂ ਕਬਰ ਪੁੱਟ ਕੇ ਕਬਰ ਦੇ ਵਿੱਚ ਰੱਖ ਦਿੱਤਾ, ਸਰੀਰ ਨੂੰ ਉੱਤੇ ਮਿੱਟੀ ਪਾ ਦਿੱਤੀ ਤੇ ਇਹਨਾਂ ਵਾਪਸ ਆ ਜਾਣਾ, ਤੇਰੇ ਨਾਲ ਕੋਈ ਨਹੀਂ ਮੁੜ ਕੇ। ਉੱਥੋਂ ਤੱਕ ਇਹਨਾਂ ਦੀ ਮਿੱਤਰਤਾ। ਮਰਹਟ ਲਗ ਸਭ ਲੋਗ ਕੁਟੰਬ ਮਿਲ, ਹੰਸ ਅਕੇਲਾ ਜਾਏ। ਉਦੋਂ ਗਾੜੀ ਫਿਰ ਤੂੰ ਇਕੱਲਾ ਹੀ ਆ, ਉਦੋਂ ਗਾੜੀ ਤੇਰਾ ਸਾਥੀ ਕੋਈ ਨਹੀਂ ਹੈ, ਉਦੋਂ ਗਾੜੀ ਨਹੀਂ ਤੇਰੇ ਨਾਲ ਕਿਸੇ ਨੇ ਤੁਰਨਾ। ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਕਹਿੰਦੇ ਪਰਿਵਾਰ ਦੀ ਮਿੱਤਰਤਾ ਜਿਹੜੀ ਹੈ, ਪਰਿਵਾਰ ਦਾ ਸਾਥ ਜਿਹੜਾ ਹੈ, ਉਹ ਮੜੀਆਂ ਤੱਕ ਦਾ ਹੀ ਹੈ। ਜਦੋਂ ਅੰਗੀਠੇ ਤੇ ਰੱਖ ਕੇ ਝੰਡਾ ਲਾ ਦਿੱਤਾ, ਉਦੋਂ ਇਹਨਾਂ ਵਾਪਸ ਘਰ ਵਿੱਚ ਆ ਜਾਣਾ, ਫਿਰ ਤੇਰਾ ਸਾਥੀ ਕੋਈ ਨਹੀਂ, ਅੱਗੇ ਤੂੰ ਇਕੱਲਾ ਹੀ ਆ। ਇਹਨਾਂ ਦੀ ਮਿੱਤਰਤਾ ਉੱਥੋਂ ਤੱਕ ਨਿਭਣੀ। ਤੇ ਇੱਕ ਗੱਲ ਹੋਰ ਚੇਤੇ ਰੱਖ, ਭਗਤ ਕਬੀਰ ਸਾਹਿਬ ਕੀ ਕਹਿੰਦੇ ਨੇ? ਕਹਿੰਦੇ ਵੈ ਸੁੱਤ ਵੈ ਬਿੱਤ ਵੈ ਪੁਰ ਪਾਟਣ। ਵੈ ਸੁੱਤ ਆਪਣੇ ਉਹ ਧੀਆਂ ਪੁੱਤਰ, ਵੈ ਬਿੱਤ ਆਪਣੀ ਉਹ ਮਾਇਆ ਜੋ ਇਹਨੇ ਕਮਾਈ ਜ਼ਿੰਦਗੀ 'ਚ, ਵੈ ਪੁਰ ਪਾਟਣ ਆਪਣਾ ਉਹ ਪਿੰਡ, ਆਪਣਾ ਉਹ ਸ਼ਹਿਰ ਜਿਹੜਾ ਸੀ ਜਿੱਥੇ ਰਹਿੰਦਾ ਸੀ, ਵਸਦਾ ਸੀ। ਇੱਕ ਗੱਲ ਚੇਤੇ ਰੱਖੀਂ ਪਿਆਰਿਆ, ਬਹੁਰ ਨਾ ਦੇਖੈ ਆਏ। ਜਦੋਂ ਸਭ ਕੁਝ ਛੱਡ ਕੇ ਚਲੇ ਗਿਆ ਨਾ, ਦੁਬਾਰਾ ਨਹੀਂ ਕਦੀ ਆਣ ਕੇ ਕਿਸੇ ਨੇ ਵੇਖਿਆ ਵੀ ਮੇਰੇ ਧੀਆਂ ਪੁੱਤਰ ਕੀ ਕਰਦੇ ਨੇ। ਮੈਂ ਇਹਨਾਂ ਦੇ ਵਾਸਤੇ ਰਿਸ਼ਵਤਾਂ ਲਈਆਂ, ਠੱਗੀਆਂ ਮਾਰੀਆਂ, ਚੋਰੀਆਂ ਕੀਤੀਆਂ, ਝੂਠ ਬੋਲੇ, ਵਲ ਛਲ ਕੀਤੇ, ਕਪਟ ਕੀਤੇ, ਕਈ ਤਰ੍ਹਾਂ ਦੇ ਪਾਪੜ ਵੇਲੇ। ਕੀ ਕਰਦੇ ਨੇ? ਇਹ ਮਾਇਆ ਕਮਾਉਣ ਵਾਸਤੇ ਬੜੇ ਯਤਨ ਕੀਤੇ। ਹੈਗੀ ਆ ਕਿ ਘਰਦਿਆਂ ਨੇ ਲਾਤੀ ਬੰਨੇ, ਜਿੱਥੇ ਮੈਂ ਵੱਸਦਾ ਸਾਂ, ਬੜੀ ਮਿਹਨਤ ਨਾਲ ਬਣਾਇਆ ਘਰ, ਉਹ ਕਿੱਥੇ ਆ? ਦੁਬਾਰਾ ਆਣ ਕੇ ਕੋਈ ਨਹੀਂ ਵੇਖਦਾ, ਕੋਈ ਨਹੀਂ ਵੇਖਦਾ। ਇਸ ਕਰਕੇ ਤੂੰ ਇਸ ਗੱਲ ਨੂੰ ਚੇਤੇ ਰੱਖ, ਪਰਿਵਾਰ ਦੀ ਮਿੱਤਰਤਾ ਮੜੀਆਂ ਤੱਕ, ਮਾਇਆ ਦੀ ਮਿੱਤਰਤਾ ਸਰੀਰ ਦੇ ਸਵਾਸ ਚੱਲਣ ਤੱਕ। ਇਹਦੋਂ ਗਾੜੀ ਇਹਨਾਂ ਤੇਰਾ ਸਾਥ ਨਹੀਂ ਦੇਣਾ ਤੇ ਤੂੰ ਹੀ ਇੰਨਾ ਕੀ ਇਹਨਾਂ ਦੇ ਵਿੱਚ ਖਚਤ ਹੋ ਕਿ ਪਰਿਵਾਰ ਦੀ ਪਾਲਣਾ ਜਿਹੜੀ ਹੈ ਦਸਾਂ ਨੌਵਾਂ ਦੀ ਕਿਰਤ ਦੇ ਨਾਲ ਚੱਲਦੀ ਜਾਵੇ ਤੇ ਤੇਰਾ ਸਮਾਂ ਜਿਹੜਾ ਹੈ ਉਸ ਮਿੱਤਰ ਦੇ ਨਾਲ ਬਤੀਤ ਹੋਵੇ ਜਿਹੜਾ ਮਿੱਤਰ ਤੇਰੇ ਨਾਲ ਹੀ ਚੱਲਣਾ। ਉਹ ਤੀਜਾ ਮਿੱਤਰ ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਪੁੱਛਿਆ, ਮਹਾਰਾਜ ਉਹ ਕਿਹੜਾ? ਸਤਿਗੁਰੂ ਜੀ ਕਹਿੰਦੇ ਉਹ ਨੇ ਕਰਮ ਜਿਹੜੇ ਨੇ ਕੀਤੇ, ਉਹ ਇਹਦੇ ਨਾਲ ਜਾਂਦੇ ਨੇ। ਕਰਮਾਂ ਦੀ ਜਿਹੜੀ ਮਿੱਤਰਤਾ ਹੈ ਨਾ, ਉਹ ਨਾਲ ਹੈ, ਉਹ ਸਦੀਵ ਨਾਲ ਹੈ। ਜੇ ਇਹਨੇ ਮਾੜੇ ਕਰਮ ਕਰਦਿਆਂ, ਗਾਉਣ ਵਾਲੀਆਂ ਸੁਣਦਿਆਂ, ਗੰਦ ਵੇਖਦਿਆਂ, ਗੰਦ ਬੋਲਦਿਆਂ, ਬਤੀਤ ਕੀਤੇ, ਉਹਦਾ ਫਲ ਵੀ ਅੱਗੇ ਜਾ ਕੇ ਮਿਲਣਾ। ਤੇ ਜੇ ਇਹਨੇ ਇਹ ਕਰਮ ਕੀਤੇ ਨੇ, ਸੇਵਾ ਕੀਤੀ, ਇਹਨੇ ਸਿਮਰਨ ਕੀਤਾ, ਇਹਨੇ ਬਾਣੀ ਪੜ੍ਹੀ, ਇਹਨੇ ਪਰਮੇਸ਼ਰ ਦਾ ਨਾਮ ਜਪਿਆ, ਜੇ ਐਸੇ ਸ਼ੁਭ ਕਰਮ ਕੀਤੇ, ਉਹ ਵੀ ਨਾਲ ਜਾਣਗੇ, ਉਹਨਾਂ ਦਾ ਫਲ ਸੁੱਖ ਰੂਪ ਦੇ ਵਿੱਚ ਅੱਗੇ ਮਿਲੇਗਾ। ਨਾਲ ਜਾਣ ਵਾਲੇ ਕਰਮ ਨੇ। ਇਸ ਕਰਕੇ ਸਤਿਗੁਰੂ ਕਹਿੰਦੇ ਕਰਮ ਚੰਗੇ ਕਰ, ਕਰਮ ਸ਼ੁਭ ਕਰਨੇ ਚਾਹੀਦੇ ਨੇ, ਕਰਮ ਮਾੜੇ ਨਹੀਂ ਕਰਨੇ ਚਾਹੀਦੇ, ਕਿਉਂਕਿ ਜੇ ਕਰਮ ਮਾੜੇ ਹੋ ਗਏ ਤੇ ਨਾਲ ਹੀ ਜਾਣੇ ਨੇ ਤੇ ਉਹਨਾਂ ਦਾ ਫਲ ਭੋਗਣਾ ਹੀ ਪੈਣਾ। ਤੇ ਬਾਬਾ ਫਰੀਦ ਸਾਹਿਬ ਜੀ ਨੇ ਬੜੇ ਸੋਹਣੇ ਬਚਨ ਕਹੇ। ਬਾਬਾ ਫਰੀਦ ਸਾਹਿਬ ਕਹਿੰਦੇ ਨੇ, ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ, ਜੇ ਚੰਗੇ ਅਮਲ ਕੀਤੇ ਨਾ ਦੁਨੀਆ ਵਿੱਚ, ਭਾਵ ਸੰਸਾਰ ਵਿੱਚ ਰਹਿੰਦਿਆਂ ਕਰਮ ਚੰਗੇ ਕੀਤੇ, ਦਰਗਹਿ ਆਏ ਕੰਮ, ਤੇ ਦਰਗਾਹ ਦੇ ਵਿੱਚ ਵੀ ਕੰਮ ਆਉਂਦੇ ਨੇ। ਇਹ ਅਸਲੀ ਮਿੱਤਰ ਨੇ। ਤੇ ਬਾਬਾ ਕਬੀਰ ਸਾਹਿਬ ਕਹਿੰਦੇ ਇਹ ਸਭ ਕੁਛ ਮਿੱਤਰਾ ਇੰਨਾ ਕੁ ਚਿਰ ਹੀ, ਦੁਬਾਰਾ ਆਣ ਕੇ ਤੂੰ ਨਹੀਂ ਵੇਖਣਾ ਇਹਨਾਂ ਨੂੰ, ਨਾ ਆਪਣੇ ਧੀਆਂ ਪੁੱਤਰਾਂ ਨੂੰ, ਨਾ ਆਪਣੀ ਮਾਇਆ ਜਾਇਦਾਦ ਨੂੰ ਆਣ ਕੇ ਵੇਖਣਾ ਈ, ਨਾ ਆਪਣਾ ਸ਼ਹਿਰ ਪਿੰਡ ਆਣ ਕੇ ਵੇਖਣਾ। ਕਹਿਤ ਕਬੀਰ ਰਾਮ ਕੀ ਨਾ ਸਿਮਰਹੁ, ਫਿਰ ਤੂੰ ਰਾਮ ਨੂੰ ਕਿਉਂ ਨਹੀਂ ਸਿਮਰਦਾ, ਕਿਉਂ ਨਹੀਂ ਯਾਦ ਕਰਦਾ ਉਹਨੂੰ, ਉਹਦੇ ਗੁਣ ਕਿਉਂ ਨਹੀਂ ਗਾਉਂਦਾ? ਤੂੰ ਇਹਨਾਂ ਚੀਜ਼ਾਂ ਵਿੱਚ ਲੱਗਾ ਤੇ ਰਾਮ ਨੂੰ ਭੁਲਾ ਦਿੱਤਾ। ਜਨਮ ਅਕਾਰਥ ਜਾਏ, ਪਰਮੇਸ਼ਰ ਦਾ ਨਾਮ ਭੁਲਾਉਣ ਕਰਕੇ ਤੇਰਾ ਜਨਮ ਵਿਅਰਥ ਤੁਰਿਆ ਜਾਂਦਾ ਈ। ਅਸੀਂ ਤੈਨੂੰ ਦੱਸ ਦਿੱਤਾ, ਇਹ ਮਾਇਆ ਇੱਥੋਂ ਤੱਕ ਸਾਥ ਨਿਭਾਉਣਾ ਈ, ਪਰਿਵਾਰ ਨੇ ਇੱਥੋਂ ਤੱਕ ਸਾਥ ਨਿਭਾਉਣਾ ਈ, ਤੇ ਅਸਲੀ ਸਾਥੀ ਤੇਰਾ ਪਰਮੇਸ਼ਰ ਦਾ ਨਾਮ ਆ, ਉਹ ਜ਼ਰੂਰ ਜਪਿਆ ਕਰ। ਜੇ ਉਹ ਨਾ ਜਪਿਆ, ਜਦੋਂ ਇਹ ਸੰਸਾਰ ਤੋਂ ਤੁਰਿਆ ਫਿਰ ਤੈਨੂੰ ਪਤਾ ਲੱਗ ਜਾਣਾ, ਜਿਹੜੀਆਂ ਚੀਜ਼ਾਂ ਵਾਸਤੇ ਮੈਂ ਆਪਣੀ ਉਮਰ ਦਾ ਸਮਾਂ ਬਰਬਾਦ ਕਰ ਦਿੱਤਾ, ਉਹ ਮੇਰੀਆਂ ਸਾਥੀ ਨਹੀਂ ਬਣੀਆਂ, ਉਹ ਨਾਲ ਨਹੀਂ ਚੱਲੀਆਂ, ਤੇ ਜਿਹੜਾ ਨਾਲ ਚੱਲਣਾ ਸੀ ਉਹ ਮੈਂ ਸਾਥੀ ਨਹੀਂ ਬਣਾਇਆ, ਉਹਨੂੰ ਪਿਆਰ ਨਹੀਂ ਕੀਤਾ ਤੇ ਜਨਮ ਵਿਅਰਥ ਗਵਾ ਲਿਆ। ਤਾਂ ਕਰਕੇ ਕਹਿੰਦੇ ਰਾਮ ਕਿਉਂ ਨਹੀਂ ਸਿਮਰਦਾ? ਹੁਣ ਨਹੀਂ ਸਿਮਰਦਾ ਤੇ ਫਿਰ ਪਛਤਾਉਣਾ ਪੈਣਾ ਹੀ। ਤਾਂ ਕਹਿੰਦੇ ਨੇ ਰਾਮ ਸਿਮਰ, ਰਾਮ ਦਾ ਨਾਮ ਸਿਮਰਿਆ ਕਰ, ਜੇ ਨਹੀਂ ਸਿਮਰਦਾ ਤਾਂ ਪਛਤਾਹੇਗਾ ਮਨ, ਮਨਾ ਫਿਰ ਪਛਤਾਉਣਾ ਪੈਣਾ। ਹੁਣ ਪਾਪੀ ਜੀਅਰਾ ਲੋਭ ਕਰਤ ਹੈ, ਇਹ ਪਾਪੀ ਜੀਅੜਾ ਹਿਰਦਾ ਮਨ ਜਿਹੜਾ ਲੋਭੀ ਹੈ, ਲੋਭ ਕਰਦਾ ਹੈ, ਝੂਠੀ ਮਾਇਆ ਦੇ ਵਾਸਤੇ ਕਈ ਤਰ੍ਹਾਂ ਦੇ ਕਰਮ ਮਾੜੇ ਕਰਦਾ। ਆਜ ਕਾਲ ਉੱਠ ਜਾਹੇਗਾ, ਅੱਜ ਕੱਲ੍ਹ ਛੱਡ ਕੇ ਤੁਰ ਪੈਣਾ ਇਹਨੂੰ।
ਲਾਲਚ ਲਾਗੇ ਜਨਮ ਗਵਾਇਆ, ਤਉ ਦਿਨ ਕਿਛ ਨਾ ਬਸਾਹੇਗਾ। ਧਨ ਜੋਬਨ ਕਾ ਗਰਬ ਨ ਕੀਜੈ, ਕਾਗਦ ਜਿਉ ਗਲ ਜਾਹੇਗਾ। ਇਸ ਕਰਕੇ RAM ਸਿਮਰ, ਜੇ RAM ਸਿਮਰੇਗਾ ਤੇ ਜਨਮ ਸਫਲਾ, ਜੇ RAM ਦਾ ਨਾਮ ਸੰਸਾਰ ਵਿੱਚ ਆਣ ਕੇ ਨਾ ਸਿਮਰਿਆ ਤੇ ਜਨਮ ਵਿਅਰਥ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਜੇ ਉਹਦੇ ਗੁਣ ਨਾ ਗਾਏ ਤੇ ਜਨਮ ਵਿਅਰਥ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਇਸ ਕਰਕੇ ਕਹਿੰਦੇ ਨੇ, ਜਪ ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕਉ ਮੀਨ। ਜਿਵੇਂ ਮੱਛੀ ਪਾਣੀ ਨੂੰ ਚੇਤੇ ਰੱਖਦੀ ਹੈ, ਇਸੇ ਤਰ੍ਹਾਂ ਤੂੰ ਸੰਸਾਰ ਦੇ ਵਿੱਚ ਰਹਿ, ਕੰਮ ਕਾਜ ਕਰ, ਪਰ ਜ਼ੁਬਾਨ ਦੇ ਨਾਲ, ਚਿੱਤ ਦੇ ਨਾਲ ਆਪਣੇ ਰਾਮ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਚੇਤੇ ਕਰਿਆ ਕਰ, ਫਿਰ ਤੇਰਾ ਜਨਮ ਵਿਅਰਥ ਨਹੀਂ ਜਾਵੇਗਾ। ਇਹ ਭਗਤ ਸਾਹਿਬ ਜੀ ਦਾ ਉਪਦੇਸ਼ ਸਿੱਖਿਆ। ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਮਾਫੀ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।